ਤੇ ਮਾਤਾ ਸਾਡੀ ਨੂੰ ਪਤਾ ਨਹੀਂ ਕੀ ਹੋਇਆ, ਰੋਜ਼ ਸਵੇਰੇ ਰੋਟੀ ਨਹੀਂ ਖਾਂਦੀ ਹੁਣ।
ਖਟ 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 ਦੀ ਆਵਾਜ਼ ਇੰਨੀ ਆਉਂਦੀ ਆ ਨਾ।
ਤੇ ਮਸਲਾ ਫੇਰ ਉਹੀ ਆ, ਕਹਿੰਦੇ ਬਣਾਉਣਾ ਕੀ ਆ।
ਤੇ ਇੱਧਰ ਤੀਜੀ ਵਾਰ ਵਲੌਗ ਬਣਨ ਲੱਗਾ ਹੈ।
ਚੱਜ ਦਾ ਨਹੀਂ ਬਣਾ ਭਾਵੇਂ 10 ਵਾਰ ਬਣਾ ਲਓ ਤਾਂ ਵੀ ਚੱਜ ਦਾ ਨਹੀਂ ਬਣਨਾ ਹੈਗਾ। ਜੋਗੇ ਆ ਇਸ ਟਾਈਮ।
ਮਾਸੀ ਜੀ, ਜੇ ਕੋਈ ਸਲਵਾਰ ਸੀਣ ਵਾਲੀ ਹੈਗੀ ਆ ਤਾਂ ਸਾਨੂੰ ਮੈਸੇਜ ਕਰੋ।
ਇੱਕ ਖੜਕਾ, ਦੋ ਖੜਕਾ। ਹੁਣ ਦੇਖੋ ਬੰਦਾ ਨਾ ਰਸੋਈ ਚੋਂ ਨਿਕਲ ਕੇ ਥੋੜਾ ਵੀ ਪਹਿਲਾਂ ਲੈ ਕੇ ਖੜਾ ਆ ਏਦਾਂ ਡਸਟਬਿਨ, ਤੂੰ ਆਇਆ ਦਿਖਾ।
ਇੱਕ ਛੱਲੀਆਂ ਦੇਖ ਕੇ ਤੇ ਇੱਕ ਸਾਗ ਦੇਖ ਕੇ।
ਅਸੀਂ ਪਿਓਰ।
ਧੰਨ ਆ ਬੰਦੇ ਜਿਹੜੇ ਇਸ ਟਾਈਮ ਇੰਨੀ ਗਰਮੀ 'ਚ ਕੰਮ ਕਰਦੇ ਆ ਜੀ।
ਤੇ ਦਿਨ ਦੇਖੋ ਕਿੱਦਾਂ ਦਾ ਆ, ਅੱਜ ਬੱਦਲ ਹੋਇਆ ਆ। ਆਦੀ ਕੋਠੇ ਤੇ ਆਈ ਹੋਈ ਆ ਕਾਫੀ ਕੂਫੀ ਪੀ ਕੇ।
पिज्जा खाने वाला मौसम हो गया, पिज्जा खाना का मन कर रहा है। दूर
ਚੱਲ ਨਿਕਲ।
ਅੱਜ ਕੁੜੀ ਸਾਡੀ ਖਾਣ ਲੱਗ ਪਈ ਹੁਣ ਰੋਟੀ, ਦੁਪਹਿਰੇ ਵੀ ਖਾਧੀ।
ਸਕੂਲੇ ਖਾ ਜਾਂਦੀ ਸੀ ਟਿਫਨ, ਘਰ ਆ ਕੇ ਨਖਰੇ ਕਹਿੰਦੀ ਮਨਪਸੰਦ ਸਬਜ਼ੀ ਆ ਤਾਂ ਖਾਣੀ ਆ।
ਹਾਂ, ਇੱਧਰ ਹੁਣ ਸਨੈਪ ਆਊਗੀ ਪਹਿਲਾਂ। ਕਰਦੇ ਆ ਜੀ ਬਲੌਗ the and. ਜੀ ਲਓ ਜੀ, ਟਾਈਮ ਹੋ ਗਿਆ ਜੀ 10 ਤੇ ਆਪਾਂ ਲੱਗੇ ਆ ਜੀ ਇੱਧਰ ਰੋਟੀ ਖਾਣ। ਤੇ ਮਾਤਾ ਸਾਡੀ ਨੂੰ ਪਤਾ ਨਹੀਂ ਕੀ ਹੋਇਆ, ਰੋਜ਼ ਸਵੇਰੇ ਰੋਟੀ ਨਹੀਂ ਖਾਂਦੀ ਹੁਣ। ਹੁਣ ਮਾਤਾ ਸਾਡੀ ਨੇ ਰੋਜ਼ ਸਵੇਰੇ ਰੋਟੀ ਖਾਣੀ ਕਰਤੀ ਬੰਦ।
ਮਸ਼ੀਨ ਹਰਮਨ ਨੂੰ ਕਹਿਣਾ ਇੱਕ ਵਾਰ ਦਿਖਾਲਣੀ ਪੈਣੀ ਹੈ, ਇਹਦੀ ਨਾ ਪੱਟੀ 'ਚ ਮੈਨੂੰ ਲੱਗਦਾ ਕੋਈ ਪ੍ਰੋਬਲਮ ਹੋਈ।
ਆਵਾਜ਼ ਬਹੁਤ ਕਰਦੀ ਹੈ ਨਾ।
ਕਰਦੀ ਆ। ਉਦਾਂ ਵੀ ਜਦੋਂ ਬੰਦ ਹੁੰਦੀ ਨਾ, ਜਿਹੜਾ ਚੱਕਰ ਘੁੰਮਦਾ ਨਾ ਡਰਾਇਰ ਵਾਲਾ, ਬਹੁਤ ਟਾਈਮ ਲਾਉਂਦਾ ਆ। ਉਹ ਰੁਕਦਾ ਨਹੀਂ, ਅੱਗੇ ਇੱਕਦਮ ਰੁਕ ਜਾਂਦਾ ਹੁੰਦਾ ਸੀਗਾ।
ਹਾਂ।
ਹੁਣ ਉਹ ਰੁਕਦਾ ਨਹੀਂ, ਉਹ ਬਹੁਤ ਦੇਰ, ਇਹਦਾ ਮਤਲਬ ਜਾਂ ਤਾਂ ਲੂਜ਼ ਹੋਈ ਆ ਪੱਟੀ, ਇਹ ਟੁੱਟ ਜਾਣੀ, ਪਰ ਇਹ ਦਿਖਾਣੀ ਪੈਣੀ ਆ।
ਕੋਈ ਨਹੀਂ, ਆਂਦਾ ਤਾਂ ਫਿਰ ਦਿਖਾ ਲੈਂਦੇ। ਚਲੋ ਕਰੋ ਬਲੌਗ ਸ਼ੁਰੂ ਪਹਿਲਾਂ।
ਪਤਾ ਕੀ ਸੀ, ਪਿਛਲੀ ਵਾਰ ਹਰਮਨ ਨੂੰ ਦਿਖਾਣੀ ਤਾਂ ਸੀਗੀ, ਪਹਿਲਾਂ ਉਹਦੇ ਦੋਸਤ ਆਏ ਸੀ, ਮਿੱਤਰ ਦੋਸਤ, ਐਤਕੀ ਆਇਆ ਤਾਂ ਕਾਹਲੀ।
ਐਤਕੀ ਉਹ ਕਾਹਲੀ।
ਸਮਾਨ ਰਹਿ ਗਿਆ ਕਿਸੇ ਦਾ ਕਿੱਟ।
ਹਾਂ, ਉਹ ਬੰਦੇ ਨੇ ਕਾਹਲੀ ਬੜੀ ਪਾਤੀ ਫਿਰ। ਚਲੋ।
ਕਾਹਲੀ ਪਾਈ ਤੇ ਰਿਹਾ ਹੀ ਨਹੀਂ ਫਿਰ।
ਕਰੋ ਬਲੌਗ ਸ਼ੁਰੂ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨੰਦਰਾ ਵਲੌਗ 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਹਾਂ ਨਾਸ਼ਤੇ ਤੋਂ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ।
ਔਰ ਹਮੇਸ਼ਾ ਦੀ ਤਰ੍ਹਾਂ। ਤੇ ਆਵਾਜ਼ ਬਹੁਤ ਕਰਦੀ ਵੀ ਮਸ਼ੀਨ ਸਾਡੀ ਇੱਧਰ ਅੱਜ। ਤੇ ਦਰਵਾਜ਼ਾ ਹੁਣ ਕੀਤਾ ਬੰਦ।
ਖਟ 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 ਦੀ ਆਵਾਜ਼ ਇੰਨੀ ਆਉਂਦੀ ਆ ਨਾ।
ਚਲੋ ਕੋਈ ਨਹੀਂ, ਦਿਖਾਣੇ ਆ ਇਹਨੂੰ, ਦਿਖਾਉਣੀ ਪੈਣੀ ਆ ਹੁਣ ਇੱਕ ਵਾਰੀ ਮਸ਼ੀਨ ਇਹ।
ਕਿੰਨੇ ਸਾਲ ਤੋਂ ਹੋ ਗਏ, ਪਤਾ ਕਦੋਂ ਲਈ ਸੀ?
ਆ ਪਲਕ।
2015 ਚ।
ਪਲਕ।
15 ਚ।
ਪਲਕ 2-3 ਸਾਲ ਦੀ ਸੀਗੀ, 12 ਤੇ 3 ਸਾਲ ਦੀ ਸੀਗੀ।
15 ਚ।
ਹਾਂ, 15 ਜੀ।
ਹਾਂ, 15 ਚ ਲਈ।
ਹਾਂ, ਚਲੋ ਠੀਕ ਆ ਜੀ। ਇੱਧਰ ਬੇਸਣ ਵਾਲੀ ਰੋਟੀ ਸਾਡੀ ਅੱਜ। ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ। ਟੀਵੀ ਲਾਓ।
ਏਦਾਂ ਕਿ ਖਾਲੀ ਰੱਖ।
ਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਹੁਣ ਅਸੀਂ ਚੱਲੇ ਆਂ ਜੀ ਦੁਕਾਨ ਨੂੰ। ਤੇ ਮਸਲਾ ਫੇਰ ਉਹੀ ਆ, ਕਹਿੰਦੇ ਬਣਾਉਣਾ ਕੀ ਆ। ਦੇਖੋ ਜੀ, ਸਾਡਾ ਬਲੌਗ ਹੋ ਗਿਆ ਅਪਲੋਡ, ਅਸੀਂ ਜਾ ਕੇ ਲੱਗੇ ਆਂ ਦੁਕਾਨ ਤੇ ਥੰਬਨੇਲ ਬਣਾਉਣ। ਹੁਣ ਤੁਸੀਂ ਦੇਖੋ ਘਰ ਕੀ ਬਣਾਉਣਾ। ਸਬਜ਼ੀ ਭਾਜੀ ਲਿਆਉਣੀ ਕੋਈ? ਨਹੀਂ, ਜੇ ਸਬਜ਼ੀ ਭਾਜੀ ਲਿਆਉਣੀ ਕੋਈ ਤੇ ਮੇਰੇ ਨਾਲ ਚੱਲ, ਨਹੀਂ ਤੇ ਮੈਂ ਜਾਵਾਂ।
ਮੈਂ ਸੋਚਿਆ ਹੀ ਨਹੀਂ ਕੁਝ ਵੀ ਕੀ ਬਣਾਵਾਂ।
ਚੱਲ ਫਿਰ ਸੋਚ ਕੇ ਫੋਨ ਕਰੀਂ ਮੈਨੂੰ, ਠੀਕ ਆ? ਓਕੇ, ਮੈਂ ਜਾਵਾਂ ਫਿਰ? ਚਲੋ ਓਕੇ ਜੀ, ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਟੋਕਰੀ ਰੱਖਿਓ ਕੋਠੇ ਤੇ ਪਹਿਲਾਂ ਫਿਰ।
ਲਓ, ਟੋਕਰੀ ਰੱਖਿਆ ਨੇ ਜੀ। ਚਲੋ ਜੀ, ਟੋਕਰੀ ਰੱਖ ਕੇ ਤੇ ਫਿਰ ਚੱਲਦੇ ਆ ਜੀ।
ਲਓ ਜੀ, ਇੱਧਰ ਟਾਈਮ 12:15 ਹੋ ਗਏ ਤੇ ਇੱਧਰ ਤੀਜੀ ਵਾਰ ਵਲੌਗ ਬਣਨ ਲੱਗਾ ਹੈ।
ਹਾਂਜੀ।
ਚੱਜ ਦੀ ਨੀਤ ਨਾਲ ਬਣਾਉਣਾ ਤੇ ਤੀਜੀ ਵਾਰੀ ਬਣਨਾ ਹੈ। ਜੇ ਚੱਜ ਨਾਲ ਨਹੀਂ ਬਣਾ ਤਾਂ ਭਾਵੇਂ 10 ਵਾਰ ਬਣਾ ਲਓ, ਤਾਂ ਵੀ ਚੱਜ ਦਾ ਨਹੀਂ ਬਣਨਾ ਹੈਗਾ।
ਨੀਤ ਮੇਰੀ ਸਹੀ ਆ, ਵਿੱਚ ਕੁਝ ਦਾਦੀ ਬੋਲਦੇ ਸੀ।
ਵਲੌਗ ਬਣਾ ਲਓ, ਇਹ ਫੋਨ ਦੇਖਣ ਜੋਗੇ ਆ ਇਸ ਟਾਈਮ, ਉਹਦਾ ਕੋਈ ਕੰਮ ਨਹੀਂ ਹੈਗਾ।
ਲਓ ਜੀ, ਇੱਧਰ ਕੱਟਦੇ ਪਏ ਆ ਸੂਟ।
ਕਿੰਨੀ ਵਾਰ ਦੱਸਣਾ ਹੁਣ ਸੂਟ ਕੱਟਦੇ ਆ, ਉਹਨਾਂ ਨੂੰ ਪਤਾ ਨੀ ਲੱਗਾ ਕਿ ਸੂਟ ਕੱਟਦੇ ਆ?
ਨਹੀਂ ਪਤਾ ਲੱਗਾ ਤੀਜੀ ਵਾਰ।
ਨਹੀਂ ਬਣਨਾ ਮੈਂ ਵੀ ਸਹੀ।
ਇੱਧਰ ਕੱਟਦੇ ਪਏ ਆ ਦਾਦੀ ਦਾ ਸੂਟ। ਮੇਰਾ ਕੱਟ ਹੋ ਗਿਆ ਆ ਤੇ ਆ ਦਾਦੀ ਦਾ ਕੱਟ। ਗਾਇਸ, ਸਾਡੇ ਕੋਲ ਇੱਕ ਬਹੁਤ ਵਧੀਆ ਆਈਡੀਆ, ਜੇ ਸਾਡੀ ਮੰਮਾ ਗੁੱਸਾ, ਕੈਮਰਾ ਔਨ ਕਰ ਲਓ। ਦਾਦੀ, ਤੁਸੀਂ ਇੱਧਰ ਬਹਿਤੀ ਗੰਗਾ 'ਚ ਹੱਥ ਧੋਈ ਜਾਂਦੇ ਹੋ, ਮਾਰੀ ਜਾਂਦੇ ਮੇਰੇ। ਤੇ ਇੱਧਰ ਦਾਦੀ ਦਾ ਸੂਟ ਕੱਟ ਲਿਆ, ਹੁਣ ਮੇਰਾ ਸੂਟ ਵੀ ਕੱਟ ਲਿਆ ਤੇ ਮਾਸੀ ਹੋਣਾਂ ਨੇ ਆਪਣੇ ਸੂਟ ਪਾਣੀ 'ਚ ਭਿਉਂ ਕੇ ਰੱਖੇ ਆ। ਦਿਖਾਉਣੀ ਆ ਮੈਂ ਤੁਹਾਨੂੰ ਗਾਇਸ। ਲਓ ਜੀ, ਇੱਧਰ ਇਹਨਾਂ ਨੇ ਸੂਟ ਆਪਣੇ ਪਾਣੀ 'ਚ ਭਿਉਂਤੇ ਆ। ਆ ਪੱਲੂ ਦਾ ਆ, ਮੰਮਾ ਦਾ ਆ। ਲਓ ਜੀ।
ਕੀ ਦਿਖਾ ਕੇ ਆਈ ਆ?
ਸੂਟ ਜਿਹੜੇ ਪਾਣੀ 'ਚ ਭਿਉਂਤੇ।
ਇੱਕੋ ਹੀ ਸੂਟ ਪੈਂਦੇ, ਇੱਕ ਤਾਂ ਕੁੜਤਾ ਆ ਪੱਲੂ ਦਾ।
ਮੈਂ ਦੋ, ਇੱਕ ਪੱਲੂ ਦਾ, ਇੱਕ ਮੰਮਾ ਦਾ।
ਆ ਦਾਦੀ ਦਾ ਸੂਟ ਆ।
ਇਹ ਦਾਦੀ ਦਾ ਹੈ।
ਕਟਿੰਗ ਕਰ ਲਈ ਆ, ਤੇਰਾ ਸੂਟ ਕਟਿੰਗ ਕਰ ਲਿਆ ਹੈ ਪਹਿਲਾਂ।
ਮੇਰਾ ਸੂਟ ਕਟਿੰਗ ਕਰ ਲਿਆ।
ਕਟਿੰਗ ਕਰਕੇ ਰੱਖ ਦੋ, ਇਹ ਦੇਖਦੇ ਸੀ ਕਦੋਂ ਹੁੰਦੇ ਆ।
ये तो आपको सीने पड़ेंगे फिर।
ਸੀਣੇ ਪੈਣੇ ਆ। ਭਰਾ, ਮੇਰੇ ਤੇ ਸਲਵਾਰਾਂ ਵਾਲੀ ਵੀ ਨੱਠ ਗਈ ਆ।
ਆਹੋ ਭਰਾਵੋ।
ਉਹ ਵੀ ਭਾਗ ਹੀ ਗਈ।
ਜੇ ਕੋਈ ਸਲਵਾਰਾਂ ਵਾਲੀ ਹੈਗੀ ਆ, ਮਾਸੀ ਜੀ, ਜੇ ਕੋਈ ਸਲਵਾਰ ਸੀਣ ਵਾਲੀ ਹੈਗੀ ਆ ਤਾਂ ਸਾਨੂੰ ਮੈਸੇਜ ਕਰੋ। ਜੇ ਕੋਈ ਸਲਵਾਰ ਸੀਣ ਵਾਲੀ ਹੈਗੀ।
ਚੌੜ ਬਹੁਤ ਕਰਦੀਆਂ ਆ ਕਿ ਅਸੀਂ ਸਲਵਾਰਾਂ ਸੀਂਦੀਆਂ ਆ, ਹਨਾ।
ਆਹੋ।
ਪੈਸੇ ਵੀ ਪੂਰੇ ਦੇਣੇ ਆ, ਆਕੜ ਵੀ ਬਹੁਤ ਕਰਦੀਆਂ ਆ ਵੀ ਅਸੀਂ ਪਤਾ ਨਹੀਂ ਕੀ ਮਹਾਰਾਣੀਆਂ। ਜਿਹੜੇ ਸੂਟ ਸੀਂਦੇ ਉਹਨਾਂ ਨੂੰ ਪੁੱਛ ਕੇ ਦੇਖੋ ਤਾਂ ਕਿੰਨੇ ਔਖੇ। ਸਲਵਾਰ ਕਟਿੰਗ ਕਰਕੇ ਦੇ ਦਿਓ, ਮਟੀਰੀਅਲ ਦੇ ਦਿਓ, ਸਾਰਾ ਕੁਝ ਦੇ ਦਿਓ, ਤਾਂ ਵੀ ਔਖੀਆਂ ਹੁੰਦੀਆਂ ਆ ਵੀ ਹਾਂ ਅਸੀਂ ਪੈਸੇ ਵੀ ਪੂਰੇ, ਪੈਸੇ ਵੀ ਜ਼ਿਆਦਾ ਲੈਂਦੀਆਂ ਸਲਵਾਰਾਂ ਦੇ। ਫੇਰ ਵੀ ਹਨਾ, ਫੇਰ ਵੀ ਚੌੜ ਕਰਦੀਆਂ ਆ।
ਇੱਕ ਗੱਲ ਹੁੰਦੀ ਨਾ, ਕੰਮ ਵਧੀਆ ਕਰਦੇ ਹੋਣ ਤਾਂ ਬੰਦਾ ਕਹਿ ਵੀ ਦਿੰਦਾ।
ਕਿੰਨੀ ਥਾਂ ਤੇ ਗਲਤੀਆਂ ਕਰਦੀਆਂ ਆ, ਉਹ ਵੀ ਅਸੀਂ ਆਪ, ਮੈਂ ਆਪ ਮੈਂ ਜਿੰਨੀਆਂ ਕੁ ਅੱਜ ਤੱਕ ਸਲਵਾਰਾਂ ਸਿਲਾਈਆਂ ਨਾ, ਕਦੀ ਮੇਰੀ ਮਨਪਸੰਦ ਦੀ ਸਲਵਾਰ ਨਹੀਂ ਹੋਈ ਹੈਗੀ। ਮੈਂ ਆਪ ਠੀਕ, ਕਦੀ ਪੌਂਚੇ ਦੀ ਸੀਣ ਨਹੀਂ ਲਾਣੀ ਹੈਗੀ, ਕਦੀ ਇਹਨਾਂ ਨੇ ਕੁਛ ਕਰ ਦੇਣਾ, ਕਦੀ ਵਲ ਨਹੀਂ ਸਹੀ ਪਾਉਣੇ ਹੈਗੇ। ਮੈਂ ਆਪ ਕਰਕੇ ਇਹਨਾਂ ਦੀ ਪੈਸੇ ਪੂਰੇ, ਜੇ ਕਹਿ ਦੋ ਫਿਰ ਗੁੱਸਾ ਕਰਦੀਆਂ ਆ ਕਿ ਸਾਨੂੰ ਤੁਸੀਂ ਕਿਉਂ
ਹੁਣ ਆਪਾਂ ਬਾਹਰਲੀਆਂ ਸਲਵਾਰਾਂ ਸਵਾਉਂਦੇ ਆ, ਹੁਣ ਕੋਈ ਆ ਕੇ ਦੱਸਦਾ ਆ, ਕੋਈ ਨਹੀਂ ਦੱਸਦਾ, ਕਈ ਇੱਦਾਂ ਹੀ ਪਾ ਲੈਂਦੇ ਆ, ਹਨਾ। ਜਿਹੜੀਆਂ ਘਰ ਦੀਆਂ ਸਲਵਾਰਾਂ ਸੀਤੀਆਂ, ਉਹਨਾਂ ਤੋਂ ਪਤਾ ਲੱਗਾ ਵੀ ਇੱਦਾਂ ਕਰਦੇ।
ਮੈਂ ਆਪ ਆਪਣੀ ਸਲਵਾਰ ਇੱਕ ਬਣਵਾਈ ਤੇ ਉਹਨੇ ਵਲ ਨਹੀਂ ਸਹੀ ਪਾਏ, ਸਾਰੇ ਬਾਹਰ ਨੂੰ ਘੁੰਮਦੇ ਸੀ। ਉਹ ਮੈਂ ਦੁਬਾਰਾ ਸਾਰੀ, ਮੈਂ ਕਿਹਾ ਨਹੀਂ ਉਹਨੂੰ, ਜਦੋਂ ਉਹਨੂੰ ਕਿਹਾ ਫਿਰ ਮੂੰਹ ਮੋਟਾ।
ਬਸ ਫਿਰ।
ਜਦ ਕਿ ਪੈਸੇ ਵੀ ਪੂਰੇ ਦੇਵੋ ਨਾ। ਮੈਂ ਕਿਹਾ ਠੀਕ ਆ, ਹੁਣ ਆਪ ਸੀਂਦੇ ਆ, ਮੈਨੂੰ ਕਿਹੜਾ ਸੀ, ਮੈਂ ਸਿਰ ਇਹ ਹੁੰਦਾ ਵੀ ਟਾਈਮ ਬਚ ਜਾਂਦਾ ਥੋੜਾ ਜਿਹਾ।
ਹਾਂ।
ਸ਼ਰਟਾਂ ਬਣਾਉਣੀਆਂ, ਘਰ ਦੇ ਕੰਮ ਕਰਨੇ ਆ ਤੇ ਟਾਈਮ ਬਚ ਜਾਂਦਾ ਮੈਨੂੰ। ਮੈਂ ਕਿਹੜਾ ਬਣਾਉਂਦੀ ਨਹੀਂ ਹੈਗੀ, ਅੱਗੇ ਇੰਨਾ ਚਿਰ ਹੋ ਗਿਆ ਬਣਾਉਂਦੇ ਹੀ ਸੀਗੇ। ਠੀਕ ਆ, ਹੁਣ ਸਾਨੂੰ ਕੋਈ ਸਲਵਾਰਾਂ ਵਾਲੀ ਉਦਾਂ ਦੀ ਲੱਭਦੀ ਜਿਹੜਾ ਕੋਈ ਪਰਫੈਕਟ ਕੰਮ ਕਰੇ। ਪੈਸਿਆਂ ਦੀ ਕੋਈ ਗੱਲ ਨਹੀਂ, ਪੈਸੇ
ਪੈਸੇ ਭਾਵੇਂ 10-20 ਰੁਪਏ ਵਾਧੂ ਵੀ ਲੈ ਲੈਣ, ਕੋਈ ਗੱਲ ਨਹੀਂ, ਬਸ ਕੰਮ ਵਧੀਆ ਹੋਵੇ। ਹਾਂ।
ਬਸ ਇਹ ਆ ਵੀ ਕਿ ਸਲਵਾਰਾਂ ਮੇਰੀ ਮਨਪਸੰਦ ਦੀਆਂ ਸਹੀ ਸੀ ਕੇ ਮਿਲੇ, ਹਨਾ। ਚਲੋ ਕੋਈ ਗੱਲ ਨਹੀਂ, ਦੇਖਦੇ ਆਂ। ਪਹਿਲਾਂ ਕਟਿੰਗ ਕਰ ਲਈਏ।
ਹਾਂ, ਫਿਰ
ਟਾਈਮ ਲੱਗਾ ਆਪ ਸੀ ਲਾਂਗੇ, ਨਾ ਲੱਗਾ ਕੋਈ ਨਾ ਕੋਈ ਤਾਂ ਲੱਭ ਹੀ ਲਵਾਂਗੇ ਨਾ, ਹਾਲੇ ਹੈਗੇ ਆ ਥੋੜੇ ਦਿਨ ਜਾਣ ਨੂੰ। ਚਲੋ ਜੀ, ਮਿਲਦੇ ਆਂ, ਬਣੇ ਰਹੀਓ ਸਾਡੇ ਵਲੌਗ ਦੇ ਨਾਲ।
ਟਾਈਮ 1:15, 1:30 ਵੱਜ ਗਿਆ ਤੇ ਆਪਾਂ ਆ ਗਏ ਕਿਚਨ। ਹਾਂਜੀ।
ਹਾਂਜੀ।
ਲੱਗੇ ਤੜਕਾ ਲਾਉਣ?
ਉਹ ਪਨੀਰ ਪਿਆ, ਮੈਂ ਕਿਹਾ ਥੋੜਾ ਜਿਹਾ, ਮੈਂ ਕਿਹਾ ਚੱਲ ਪਨੀਰ ਬਣਾ ਲਈਏ।
ਠੀਕ ਆ।
ਪਨੀਰ ਬਣਾ ਲਈਏ। ਆਹ ਟਮਾਟਰ ਪਾ ਲੈਂਦੇ ਆ, ਧੋਤਾ ਹੋਇਆ ਪਿਆ ਹੈ।
ਇਹ ਧੋਤਾ ਹੋਇਆ ਵਾ, ਉਹ ਰੱਖ ਦਿਓ।
ਸ਼ਿਮਲਾ ਮਿਰਚ ਬਚੀ ਸੀ ਉਦਣ ਦੀ, ਮੈਂ ਕਿਹਾ ਸ਼ਿਮਲਾ ਮਿਰਚ ਪਾ ਕੇ, ਥੋੜਾ ਜਿਹਾ ਪਨੀਰ ਪਿਆ ਆ।
ਠੀਕ ਆ।
ਪਨੀਰ ਬਣਾ ਲੈਂਦੇ ਆ, ਹਨਾ।
ਓਕੇ।
ਤੇ ਨਾਲੇ ਖਾਧਾ ਜਾਊਗਾ। ਦਾਲ ਬਾਹਰੋਂ ਮੰਗਵਾ, ਉੱਥੋਂ ਬਾਜ਼ਾਰੋਂ ਮੰਗਵਾ ਲਈ ਆ। ਮੈਂ ਕਟਿੰਗ ਕਰਦੀ ਸੀ ਸੂਟਾਂ ਦੀ।
ਹਾਂ।
ਮੈਂ ਕਿਹਾ ਸੂਟ ਸਾਟ ਕਟਿੰਗ ਕਰ ਲਈਏ, ਦੋ ਤਿੰਨ ਸੂਟ ਕੱਟ ਕੇ ਰੱਖ ਲਏ ਆ।
ਹਾਂਜੀ।
ਹੌਲੀ ਹੌਲੀ ਸੀਤੇ ਜਾਣਗੇ ਫੇਰ ਨਾ, ਇੱਕੋ ਵਾਰੀ ਕਟਿੰਗ ਕਰ ਲਈ ਆ।
ਹੋਰ ਕੀ।
ਲਾ ਲਵਾਂ ਸਬਜ਼ੀ ਨੂੰ ਤੜਕਾ।
ਹਾਂ, ਫਿਰ ਦਿਖਾਉਣੇ ਆ।
ਬਣਾਉਣੇ ਆ ਪਨੀਰ।
ਬਣ ਗਿਆ?
ਬਸ ਬਣ ਈ ਚੱਲਾ ਤਕਰੀਬਨ ਤਕਰੀਬਨ।
ਘਰੇ ਬਣਾਇਆ ਸੀ ਨਾ ਪਨੀਰ?
घर में बनाया था बेटा।
ਯੈਸ।
बाजार से नहीं लाए थे।
ਹਾਂ ਹਾਂ।
घर में बनाया था।
ਚਲੋ।
ਬਸ ਇਹ ਥੋੜਾ ਜਿਹਾ ਨਾ ਘਿਓ ਛੱਡ ਦੇਵੇ।
ਠੀਕ ਹੈ।
ਬਸ ਤੇ।
ਫਿਰ ਦਿਖਾਉਣੇ ਆ। ਚਲੋ।
ਲਓ ਜੀ, ਇੱਧਰ ਹੋ ਰਹੀਆਂ ਗੱਲਾਂ ਬਾਤਾਂ, ਹਾਸੀਆਂ ਖੇਡੀਆਂ ਤੇ ਆਪਣਾ
ਨਹੀਂ, ਦੇਖੋ ਪਤਾ ਕੀ ਹੁੰਦਾ ਆ, ਸਵੇਰੇ ਸਵੇਰੇ ਮੈਂ 6 ਵਜੇ ਉੱਠਦੀ ਆ, ਮੈਂ 6:30 ਪੱਲੂ ਨੂੰ ਬਾਜ ਮਾਰੀ, 6:20 ਤੇ। ਉਧਰ ਮੈਂ ਪੱਲੂ ਨੂੰ ਬਾਜ ਮਾਰ ਕੇ ਮੈਂ ਚੱਲ ਜਾਣਾ ਕਿਚਨ ਦੇ ਵਿੱਚ ਇਹਦਾ ਟਿਫਨ ਬਣਾਉਣ। ਉਧਰ ਨਾ ਜਿਹੜਾ ਉਹ ਕੂੜਾ ਲੈਣ ਆਉਂਦੇ ਆ ਨਾ, ਉਹਨਾਂ ਨੇ ਦਰਵਾਜ਼ਾ ਖੜਕਾ ਦੇਣਾ, ਇੱਕ ਖੜਕਾ, ਦੋ ਖੜਕਾ। ਹੁਣ ਦੇਖੋ ਬੰਦਾ ਨਾ ਰਸੋਈ ਚੋਂ ਨਿਕਲ ਕੇ ਹੁਣ ਡਸਟਬਿਨ ਚੱਕੂਗਾ ਤੇ ਦਊਗਾ। ਹੁਣ ਇਹ ਥੋੜਾ ਵੀ ਪਹਿਲਾਂ ਲੈ ਕੇ ਖੜਾ ਆ ਏਦਾਂ ਡਸਟਬਿਨ, ਤੂੰ ਆਇਆ ਦਿਖਾ।
ਵਾਹ।
Common sense. ਦਰਵਾਜ਼ਾ ਖੜਕਾਈ ਜਾਵੇ। ਆਉਨੇ ਆ।
ਮੈਂ ਤੈਨੂੰ ਕਿਹਾ ਸੀ ਨਾ ਇੱਕ ਦਿਨ, ਤੈਨੂੰ ਪਤਾ ਇੰਨੇ ਕੁ ਵਜੇ ਆਣਾ, ਡਸਟਬਿਨ ਲੈ ਕੇ ਗੇਟ ਕੋਲ ਖੜ ਜੀਂ, ਜਿੱਦੇ ਖੜਕਾਇਆ ਨਾਲ ਹੀ।
ਖੋਲੇ ਨਾਲੇ ਆ, ਕਹਿੰਦੇ ਉਹ ਵੀ ਹੈਰਾਨ ਹੋ ਜਵੇ, ਜਿਹੜਾ ਟੀਵੀ 'ਚ ਦਿਖਾ ਦਿੰਦੇ, ਨਾਲੇ ਉੱਥੇ ਖੜ ਗਏ, ਕਹਿੰਦੇ ਇੱਥੇ ਪਾ ਦੇ ਕੂੜਾ। ਅੱਛਾ, ਫੇਰ ਮੈਂ ਬਾਲਟੀ ਰੱਖ ਕੇ 2 ਮਿੰਟ ਖੜੀ ਆ। ਹੁਣ ਮੈਂ ਤਾਂ ਕਿਚਨ ਦੇ ਵਿੱਚ ਸਬਜ਼ੀ ਰੱਖੀ ਸੀਗੀ, ਚੱਕਿਆ ਨਹੀਂ, ਮੈਂ ਬੂਹਾ ਭੇੜ ਕੇ ਆ ਗਈ ਬਾਹਰ ਆ ਕੇ। ਮੈਂ ਕਿਹਾ ਜਦੋਂ ਪਾਊਗਾ ਮੈਂ ਉਦੋਂ ਚੱਕ ਲੂੰਗੀ ਡਸਟਬਿਨ।
ਹਾਂ, ਚਲੋ। ਚੱਲੀਏ ਆਪਾਂ, ਟਾਈਮ ਹੋ ਗਿਆ ਪਲਕ ਨੂੰ ਲੈ ਕੇ ਆਂਦਾ। ਭਰ ਲਈ ਬੋਤਲ?
ਭਰ ਲਈ, ਭਰ ਲਈ ਵੀ ਬੋਤਲ।
ਚਲੋ।
ਇੰਨੀ ਵਧੀਆ ਨਿਕਲੀ ਨਾ।
ਬੋਤਲ ਬਹੁਤ ਸੋਹਣੀ ਨਿਕਲੀ, ਹਾਂ, ਪਾਣੀ ਠੰਡਾ ਰਹਿੰਦਾ ਇਹ ਚ।
ਪੱਲੂ ਨੇ ਚ ਪਾਣੀ ਭਰਿਆ ਸੀਗਾ, ਉਹਨੇ ਪੀਤਾ ਤਾਂ ਹੈ ਨਹੀਂ, ਉਹ ਤਾਂ ਸੋ ਗਈ।
ਹਾਂ, ਪਰ ਠੰਡਾ।
ਹੈਂ?
ਠੰਡਾ।
ਪਾਣੀ ਹੁਣ ਮੈਂ ਡੋਲਿਆ ਪਾਣੀ, ਇੰਨਾ ਠੰਡਾ ਪਾਣੀ, ਮੈਂ ਭਰੀ ਹੋਈ ਸੀ ਉੱਪਰ ਤੱਕ ਬੋਤਲ ਨੂੰ ਦੁਬਾਰਾ ਭਰੀ।
ਚਲੋ, ਆਓ ਚੱਲੀਏ ਫਿਰ ਆਪਾਂ। ਅੰਮਾ, ਆਏ ਅਸੀਂ ਲੈ ਕੇ ਪਲਕ ਨੂੰ, ਹੈਂ। ਓਕੇ ਜੀ। ਲਓ ਜੀ, 2:45 ਤੇ ਆਪਾਂ ਆ ਗਏ ਆ ਜੀ, ਖਰਬੂਜੇ ਲੈ ਗਏ ਤੇ ਨਾਲ ਲੈ ਕੇ ਆਈ ਆ ਜੀ ਮਨਪ੍ਰੀਤ ਕੌਰ ਛੱਲੀਆਂ। ਆਹ ਦੇਖੋ ਜੀ।
ਹਾਂ, ਤੁਹਾਨੂੰ ਪਤਾ ਛੱਲੀਆਂ ਦੇਖ ਕੇ ਤਾਂ
ਛੱਲੀਆਂ ਦੇਖ ਕੇ ਤਾਂ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ, ਇੱਕ ਛੱਲੀਆਂ ਦੇਖ ਕੇ ਤੇ ਇੱਕ ਸਾਗ ਦੇਖ ਕੇ।
ਅਸੀਂ ਪਿਓਰ ਪਿੰਡਾਂ ਚੋਂ ਆਏ ਆ ਨਾ, ਛੱਲੀਆਂ ਬਹੁਤ।
ਉਹੀ ਮੈਂ ਕਿਹਾ, ਇੱਕ ਛੱਲੀਆਂ ਦੇਖ ਕੇ ਤੇ ਇੱਕ ਸਾਗ ਦੇਖ ਕੇ, ਇਹ ਦੋ ਚੀਜ਼ਾਂ ਦਾ ਜਿੱਥੇ ਦਿਸ ਪੈਣਾ ਨਾ ਇਹਨੂੰ, ਫੇਰ ਤਾਂ ਇਹਨੇ ਲੈਣੀਆਂ ਹੀ ਲੈਣੀਆਂ ਜੀ, ਸਾਗ ਤੇ ਛੱਲੀਆਂ। ਆਹ ਦੇਖੋ ਜੀ, ਇਧਰੋਂ ਆਂਦੇ ਹੀ, ਆਂਦੇ ਹੀ ਫੋਨ ਦੇ ਦੁਆਲੇ।
ਦੇਖ ਲੈਣ ਦੇ ਮਾੜੇ ਆ। ਮੁਦੀਰ ਦਾ ਫੋਨ ਆ।
ਹਾਂ ਹਾਂ।
ਲਿਆਓ, ਪਹਿਲਾਂ ਬੋਤਲ ਵੀ ਕੁੜੀ ਦੀ ਕੱਢ ਕੇ ਲਿਆਓ ਗੱਡੀ ਚੋਂ।
ਬੋਤਲ ਕੱਢ ਕੇ ਨੀ ਲਿਆਂਦੀ?
ਪਿੱਛੇ ਪਾਸੇ ਪਾਕਟ ਹੋਈ, ਤੁਹਾਨੂੰ ਕਿਹਾ ਸੀ, ਤੁਹਾਨੂੰ ਸੁਣਿਆ।
ਮੈਨੂੰ ਪਤਾ ਨਹੀਂ ਲੱਗਾ ਫੇਰ, ਚਲੋ ਲੈ ਕੇ ਆਉਣਾ ਮੈਂ ਕੱਢ ਕੇ। ਚਲੋ ਜੀ, ਇੱਧਰ ਖਰਬੂਜੇ ਦੇਖਾਂਗੇ ਜੀ ਕਿੱਦਾਂ ਦੇ ਨਿਕਲਦੇ ਆ।
ਕੱਟ ਕੇ ਬੋਬੀ ਆ।
ਕਹਿੰਦਾ ਜੀ ਬੋਵੀ ਆ, ਬਾਕੀ ਕੱਟ ਕੇ ਪਤਾ ਲੱਗਣਾ ਆ। ਚਲੋ ਕੱਟੋ, ਮੈਂ ਲੈ ਕੇ ਆਇਆ। ਆਇਆ, ਮੈਂ ਲੈ ਕੇ ਆਇਆ ਬੋਤਲ। ਲਓ ਜੀ, ਗੱਡੀ ਖੜੀ ਹੈ ਜੀ ਉਹ, ਤੇ ਸਾਡੀ ਬੋਤਲ ਰਹਿ ਗਈ ਪਿੱਛੇ ਹੀ, ਤੇ ਚਲੋ ਕੱਢ ਕੇ ਲੈ ਕੇ ਆਨੇ ਆ ਜੀ।
ਆਓ ਪਈ ਹੈ ਜੀ ਬੋਤਲ। ਚਲੋ ਲੈ ਕੇ ਪਹੁੰਚਦੇ ਘਰ। ਲਓ ਜੀ, ਬੋਤਲ ਲੈ ਲਈ ਆਪਾਂ। ਲਓ ਜੀ ਬੋਤਲ ਆ ਲਓ ਜੀ ਬੋਤਲ। ਬੋਬੀ, ਨਿਕਲੇ ਖਰਬੂਜੇ? ਲਓ ਜੀ ਮਿੱਠੇ, ਕੀ ਬਾਤ ਹੈ।
ਕੋ।
ਹਾਂ, ਬਾਕੀ ਬੋਬੀ ਹੈ ਵੀ ਤਾਂ ਬਹੁਤ ਅੰਦਰ ਗਿਆ।
ਬੋਲਿਆ ਦਾ ਮਤਲਬ।
ਨਹੀਂ ਨਹੀਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਅਸੀਂ ਰੋਜ਼ ਆਉਂਦੇ ਆ ਇੱਧਰੋਂ। 3 ਕਿਲੋ, ਯਾਰ 3 ਕਿਲੋ ਦੀ ਵੀ ਗੱਲ ਨਹੀਂ, 30 ਰੁਪਏ ਭਾਵੇਂ ਭਾਵੇਂ 35 ਦੇ ਦੇ, ਪਰ ਇਹ ਆ ਵੀ ਚੀਜ਼ ਖਾਣ ਵਾਲੀ।
ਆ ਚੀਜ਼ ਮਿੱਠੀ ਹੋਣੀ ਚਾਹੀਦੀ, ਵਧੀਆ ਲੱਗੇ ਨਾ ਖਾਂ, ਫੇਰ ਹੀ ਫਾਇਦਾ।
ਮੈਂ ਕਿਹਾ ਚੱਲ ਇਹਦਾ ਪਾਣੀ ਕੱਢ ਲਾਂਗੇ, ਠੰਡਾ ਆ ਪਾਣੀ।
ਹੂੰ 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 ਐਂ ਰੱਖੋ ਫਰਿੱਜ 'ਚ ਯਾਰ, ਥੋੜਾ ਠੰਡਾ ਦਾ ਖਾਂਦੇ ਆ। ਬਾਕੀ ਬਹੁਤ ਮਿੱਠਾ ਵੀ ਖਰਬੂਜਾ।
ਆ ਲੈ ਲਓ, ਇੱਧਰੋਂ ਆ ਲਓ।
ਇਹ ਦੇਖੋ, ਮੈਂ ਤਾਂ ਮੋਟੀ ਮੋਟੀ ਛਿੱਲ ਲਾਈ, ਦੇਖ ਲਓ ਹੁਣ।
ਹਾਂ, ਬਹੁਤ ਵਧੀਆ, ਬਹੁਤ ਸਵਾਦ ਆ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾਣ ਲੱਗੇ ਹੁਣ। ਹਾਂਜੀ, ਲਓ ਜੀ, ਆ ਗਈ ਸਾਡੀ ਰੋਟੀ। ਲੱਗੇ ਆ ਜੀ ਰੋਟੀ ਪਾਣੀ ਦਾ ਕੰਮ ਕਰਨ ਤੇ ਅੱਜ ਬਣਾਇਆ ਕੁਛ ਨਹੀਂ ਘਰੇ, ਹਨਾ?
ਹਾਂ, ਨਹੀਂ, ਸਬਜ਼ੀ ਬਣਾਈ ਪਨੀਰ ਦੀ।
ਅੱਛਾ, ਪਨੀਰ ਦੀ ਸਬਜ਼ੀ ਬਣਾਈ ਆ। ਮੈਂ ਕਿਹਾ ਦਾਲ ਬਾਹਰੋਂ ਮੰਗਾਈ ਆ, ਦਾਲ ਬਾਹਰੋਂ ਮੈਂ ਲੈ ਕੇ ਆਇਆ ਨਾ।
ਸ਼ਿਮਲਾ ਮਿਰਚ ਪਨੀਰ ਬਣਾਇਆ।
ਓਕੇ ਓਕੇ ਓਕੇ, ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ ਬਣਾਈ ਆ। ਠੀਕ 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 ਠੀਕ। ਮੈਨੂੰ ਲੱਗਾ ਸ਼ਾਇਦ ਮੈਂ ਬਾਹਰੋਂ ਦਾਲ ਲੈ ਕੇ ਆਇਆ ਵੀ ਘਰੇ ਕੁਛ ਨਹੀਂ ਬਣਾਇਆ ਅੱਜ।
ਪਨੀਰ ਬਣਾਇਆ, ਪਨੀਰ।
ਓਕੇ।
ਲਿਆਉਣਾ ਪੈਣਾ ਪਾ ਕੇ ਹਨਾ, ਲੈ ਕੇ ਆਉਣੀ।
ਚਲੋ।
ਲਿਆ ਕੇ
ਆਹ ਤਾਂ ਦਾਲ ਆ ਨਾ ਉਹ ਜਿਹੜੀ ਲੈ ਕੇ ਆਇਆ ਹਨਾ, ਦਾਲ ਦੇ ਨਾਲ ਸ਼ਿਮਲਾ ਮਿਰਚ ਪਨੀਰ। ਚਲੋ ਗਰਮੀ ਗਰਮੀ ਦਾ ਬਹੁਤ ਬੁਰਾ ਹਾਲ ਆ ਜੀ। ਧੰਨ ਆ ਬੰਦੇ ਜਿਹੜੇ ਇਸ ਟਾਈਮ ਇੰਨੀ ਗਰਮੀ 'ਚ ਕੰਮ ਕਰਦੇ ਆ ਜੀ।
ਨਿਆਣੇ ਵੀ ਵਿਚਾਰੇ ਬੌਂਦਲੇ।
ਬੌਂਦਲੇ ਬੌਂਦਲੇ ਜੀ, ਉੱਥੇ ਸਭ ਬੌਂਦਲ ਜਾਂਦੇ ਆ ਜੀ। ਮੈਂ ਦਾਲ ਲੈਣ ਗਿਆ ਸਕੂਟਰੀ ਤੇ, ਮੈਂ ਬੌਂਦਲ ਗਿਆ, ਇੰਨੀ ਗਰਮੀ ਆ, ਪੁੱਛੋ ਕੁਝ ਨਾ। ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ।
ਅਸੀਂ ਗੱਡੀ ਉਰੇ ਲੈ ਕੇ ਖੜ ਗਏ ਸਾਹਮਣੇ, ਪੱਲੂ ਵਿਚਾਰੀ ਉਹ ਪਿੱਛੇ ਖੜ ਗਈ, ਕਹਿੰਦੀ ਮੈਨੂੰ ਪਤਾ ਨੀ ਲੱਗਾ, ਵਿਚਾਰੀ ਬੋਂਦਲੀ ਨੂੰ ਉੱਤਰ ਕੇ ਗਈ ਇਹਨੂੰ ਦੇਖਣ।
ਆ ਮੈਂ ਨਾ ਕਹਿੰਦਾ ਨਾ ਇਹਨੂੰ ਉੱਤਰ ਕੇ ਦੇਖ ਕੇ ਜਾ ਕੇ ਤੇ ਉਹ ਇਹਦੇ ਉੱਥੇ ਖੜੀ ਰਹਿਣਾ ਸੀਗਾ।
ਸਾਰੀ ਆ।
ਥੋੜੀ ਜਿਹੀ ਪਈ ਹੈ।
ਕੋਈ ਗੱਲ ਨਹੀਂ।
ਚਲੋ।
ਸਾਰੀ ਕੜਾਈ ਖਾ ਲੈਣੀ।
ਲਓ ਜੀ, ਇਧਰ ਪਨੀਰ ਦੀ ਸਬਜ਼ੀ ਵੀ ਆ ਗਈ ਆ ਤੇ ਮਿਲਦੇ ਆ ਜੀ ਨਾਸ਼ਤਾ ਕਰਕੇ ਦੁਪਹਿਰ ਦਾ, ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਕੀ ਕਹਿੰਦੀ?
ਕਹਿੰਦੀ ਮੈਂ ਕਿ ਲੁੱਡੋ ਕਹਿੰਦੇ।
ਲੁੱਡੋ ਖੇਡਣੀ ਆ? ਕਿਹੜੀ ਲੁੱਡੋ ਆ ਗਈ ਜਿੱਥੇ ਤੈਨੂੰ? ਚਲੋ ਠੀਕ ਆ ਜੀ, ਬਣੇ ਰਹੀਓ ਜੀ ਬਲੌਗ ਨਾਲ, ਮਿਲਦੇ ਆ ਜੀ ਰੋਟੀ ਖਾ ਕੇ ਹੁਣ।
ਟਾਈਮ 5:30 ਹੋ ਗਏ ਤੇ ਇੱਧਰ ਤਾਂ ਹਾਂਜੀ।
ਮੰਮੀ ਨੂੰ ਮੈਂ ਨਾ ਛੱਲੀਆਂ ਲੈ ਕੇ ਆਈ ਸੀਗੀ।
ਆਹੋ।
ਤੇ ਹੈਗੀ ਤੇ 20 ਦੀਆਂ ਨਿਕਲੀਆਂ, ਉਦੋਂ ਸਹੀ ਲੱਗਦੀਆਂ ਸੀਗੀਆਂ। ਸਾਡੇ ਨਾਲ ਧੋਖਾ ਹੋ ਜਾਂਦਾ ਹਮੇਸ਼ਾ।
ਧੋਖਾ ਹੋ ਗਿਆ।
ਦੇਖੋ, ਸਾਡੇ ਨਾਲ ਧੋਖਾ ਹੋ ਜਾਂਦਾ ਆ ਹਨਾ। ਤੇ
ਚਲੋ ਕੋਈ ਨਾ।
ਉੱਪਰ ਵਾਲਾ ਨਾਲ ਤਾਂ ਧੋਖਾ ਲੋਕ ਕਰ ਜਾਂਦਾ ਨੇ ਧੋਖਾ, ਕੋਈ ਗੱਲ ਨੀ।
ਚੱਲੀਆਂ ਮਗਰ ਧੋਖਾ।
ਨਾ ਧੋਖਾ ਕਰੇ।
ਆਹੋ, ਬਾਬਾ ਜੀ ਨੇ ਧੋਖਾ ਕਰਨਾ, ਲੋਕਾਂ ਦੀ ਕੋਈ ਟੈਨਸ਼ਨ।
ਲੋਕਾਂ ਛੱਡੋ, ਲੋਕ ਥੱਲੇ ਲੈਂਦੇ ਉਹ।
ਇਹਨੂੰ ਨਾ ਆਪਣਾ ਲੈਵਲ ਮੈਚ ਨਹੀਂ ਕਰਦਾ ਲੋਕਾਂ ਨਾਲ।
ਉਹਨੇ ਧੋਖਾ ਕੀਤਾ ਦੇਖੋ ਹਨਾ, ਮੈਨੂੰ ਤਾਂ ਲੱਗਦਾ ਸੀ ਉਹਨੇ ਕਹਿੰਦਾ ਛੱਲੀਆਂ ਵਧੀਆ ਜਿਹਾ ਦੇਖਿਆ, ਜਿਹੜੇ ਖਰਾਬ ਨਿਕਲੇ। ਇਦਾਂ ਉਹ ਕਰਦੇ ਆ ਹਨਾ। ਆਪਾਂ ਦੇਖੋ, ਆਪਾਂ ਜਿੰਨੇ ਪੈਸੇ ਕਹੇ ਆਪਾਂ ਉਹਨੂੰ ਉਨੇ ਦਿੱਤੇ ਆ ਨਾ।
ਹਾਂ, ਚਲੋ ਉਹ ਅਗਲੇ ਦੀ ਇਮਾਨਦਾਰੀ ਆ, ਉਹਨੇ ਅੱਗੇ ਕੀ ਕਰਨਾ ਹਨਾ ਹੁਣ।
ਇਮਾਨਦਾਰੀ ਆ ਨਾ।
ਹਾਂ, ਤੇ
ਆਪਾਂ ਨੂੰ ਕਿਹਾ ਜੇ ਇੰਨੇ ਪੈਸੇ ਲੈਣੇ, ਆਪਾਂ ਕਿਹਾ ਠੀਕ ਆ, ਉਨੇ ਲੈ ਲਓ। ਆਪਾਂ ਨੂੰ ਮੈਂ ਕਦੀ ਭਾਰ ਤੋਲ ਨਹੀਂ ਕੀਤਾ ਹੈਗਾ। ਚੀਜ਼ ਵਧੀਆ ਚਾਹੀਦੀ ਆ।
ਤੇ ਆਪਾਂ ਚਾਹ ਪੀਣ ਲੱਗੇ ਸੀ ਤੇ ਲਾਈਟ ਚਲੀ ਗਈ ਹੁਣ ਹਨਾ।
ਚਲੋ ਪੀ ਲਈਏ ਚਾਹ, ਫਿਰ ਮਿਲਦੇ
ਦਿਖਾਵਾਂ ਦਾਦੀ ਭੁੰਨਦੇ ਪਏ ਛੱਲੀਆਂ। ਇੱਧਰ ਚੈੱਕ ਕਰੋ ਛੱਲੀਆਂ। ਵਾਹ ਦਾਦੀ।
ਮੈਂ ਕੋਲ ਪਈ ਆ।
ਲਓ ਜੀ, ਤੇ ਚਾਹ ਬਣ ਗਈ ਆ।
ਚਾਹ ਪਾਓ ਤੁਸੀਂ।
ਚਲੋ, ਉਬਾਲ ਆ ਜਾਵੇ।
ਹਾਂ, ਉਬਾਲ ਆ ਜਾਵੇ, ਮੈਂ
ਹਾਂ, ਚਲੋ ਠੀਕ ਹੈ।
ਇੰਨੀ ਇੰਨੀ ਛੱਲੀ ਖਰਾਬ ਨਿਕਲੀ।
ਹਾਂ।
ਉੱਪਰੋਂ ਸਹੀ ਸੀ।
ਹਾਂ।
ਨਿਕਲੀ ਤਾਂ ਮਿੱਠੀ ਬਹੁਤ ਆ।
ਮਿੱਠੀ ਹੈ, ਚਲੋ ਸਹੀ ਹੈ ਫਿਰ। ਪੈਸੇ ਵੇਸਟ ਨਹੀਂ ਗਏ।
ਮੈਂ ਕਰਾਉਂਗੀ।
ਚਲੋ ਸਹੀ।
ਇਹ ਦਿੱਤੇ ਆ 30 ਰੁਪਏ, 30 ਰੁਪਏ ਕਿਲੋ।
ਠੀਕ ਹੈ।
ਦੇਖ, ਦੇਖ, ਐਨ ਦੇਖੋ ਨਾ, ਆ ਜਿਹੜਾ ਦਾਣਾ ਆ ਨਾ ਵਿੱਚੋਂ, ਐਨ ਨਾ ਸੌਫਟ ਆ।
ਇਹ ਗਰਮ ਆ।
ਸੌਫਟ ਆ ਐਨ। ਆ ਲਓ ਜੀ, ਜਿਹਨੇ ਛੱਲੀ ਖਾਣੀ ਇਸ ਸੀਜ਼ਨ ਦੀ, ਅਸੀਂ ਪਹਿਲੀ ਵਾਰ ਨਵੀਂ ਤਰ੍ਹਾਂ ਲੱਗੀ ਹੈ ਨਾ। ਸਹੀ ਆ ਨਾ?
ਬਹੁਤ ਸਵਾਦ ਨਾ।
ਚਲੋ ਪੀਂਦੇ ਆ ਚਾਹ ਜੀ।
ਹਾਂਜੀ।
ਬਣੇ ਰੱਖੋ ਕੰਟੀਨਿਊ।
ਹਾਂਜੀ।
ਹਾਂਜੀ, ਇੱਧਰ ਦੇਖੋ ਜੀ, ਟਾਈਮ 7 ਵੱਜ ਗਏ ਆ ਤੇ ਦਿਨ ਦੇਖੋ ਕਿੱਦਾਂ ਦਾ ਆ। ਅੱਜ ਬੱਦਲ ਹੋਇਆ ਆ ਤੇ ਹਨੇਰੀ ਵੀ ਚੱਲਣ ਡਈ ਆ ਤੇ ਬੱਤੀ ਕਾਦੀ ਗਈ ਹੋਈ ਆ, 1 ਘੰਟਾ ਹੋ ਗਿਆ ਬੱਤੀ ਗਈ ਨੂੰ। ਦੇਖੋ ਜੀ, ਚੈੱਕ ਕਰੋ ਜੀ ਮੌਸਮ ਬਹੁਤ ਸੋਹਣਾ। ਓ ਹੋ ਹੋ, ਬੱਦਲ ਵੀ ਗੜਕਣ ਡਿਆ ਆ। ਤੇ ਇੱਧਰ ਬੀਬੀਆਂ ਭੈਣਾਂ ਕਾਦੀਆਂ ਕੋਠੇ ਤੇ ਆਈਆਂ ਹੋਈਆਂ, 6 ਵਜੇ ਟਿਊਸ਼ਨ ਤੋਂ ਆਈ ਆ। ਦਿਖਾ ਜਰਾ ਮੂੰਹ ਇੱਧਰ ਦੇ, ਦਿਖਾ, ਦਿਖਾ ਜਰਾ। ਇਹ ਕਾਦੀ ਕੋਠੇ ਤੇ ਆਈ ਹੋਈਆਂ ਕਾਫੀ ਕੂਫੀ ਪੀ ਕੇ। ਤੇ ਇੱਧਰ ਮੈਡਮਾਂ ਦੋਨੇ ਸਿਖਰ ਕੋਠੇ ਤੇ ਖੱਪ ਕਰਨ ਡਈਆਂ। ਮੈਂ ਤਾਂ ਹੁਣ ਆਈ ਆ ਕੋਠੇ ਤੋਂ। ਮੈਂ ਕਿਹਾ ਮਾੜਾ ਮੋਟਾ ਬਲੌਗ ਬਣਾਓ, ਦੇਖੋ ਕਿ ਮੌਸਮ ਕਿੱਦਾਂ ਦਾ ਆ। ਲੈ ਦਾਦੀ ਆਈ ਆ, ਦਾਦੀ, ਦਾਦੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
पिज्जा खाने वाला मौसम हो गया, पिज्जा खाना का मन कर रहा है।
ਹਟ।
दूर।
ਚੱਲ ਨਿਕਲ, ਚੱਲ ਨਿਕਲ।
गाइस।
ਚੱਲ ਨਿਕਲ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਮੌਸਮ ਦੇ ਬਾਰੇ?
ਮੌਸਮ ਲੈਮਨ ਫਲੇਵਰ ਅੱਜ।
ਹੈਂ?
Lemon flavour.
Lemon flavour. ਇੱਧਰ ਦੇਖੋ ਜੀ ਫੁੱਲ।
ਦਿਖਾਓ ਲੈਮਨ ਫਲੇਵਰ।
ਉਹ ਦੇਖ।
ਨੀਂਬੂ, ਨਿੰਬੂ।
ਓਹੋ, ਇਹਦੇ ਵਿੱਚ ਦੇਖ ਕਿੱਦਾਂ ਦੀ, ਇਹਦੇ ਵਿੱਚ ਨੇਰਾ ਨੇਰਾ ਜਿਹਾ ਨਹੀਂ ਹੈਗਾ?
ਆਹੋ, ਕਿੰਨੀ ਸੋਹਣੀ ਆਉਂਦੀ ਪਈ ਆ।
ਹੈਂ?
ਹਾਂ।
ਆ ਦੇਖ ਪਲਕ।
ਵੈਦਰ।
ਓ ਵਾਹ!
ਓ ਵਾਹ!
ਇੰਨਾ ਅਸਲੀ 'ਚ ਇੰਨਾ ਵਧੀਆ ਨਹੀਂ ਹੈਗਾ।
ਲਿਆਓ, ਮੰਮਾ ਵੀ ਦਿਖਾ।
ਉਹ ਦੇਖ ਇੱਧਰ ਦੇ। ਚਲੋ।
गाइस, असली में इतना अच्छा मौसम है ही नहीं तो।
यहाँ आप हमारी क्यूटी पाई से भी मिल सकते हैं गाइस।
कौन क्यूटी पाई?
ਅਸੀਂ ਆਏ ਆ ਕੋਠੇ ਅੱਜ ਸਬਜ਼ੀ ਸੁਬਜ਼ੀ ਕੋਈ।
ਮਾਸੀ, ਉੱਪਰ ਹੈ ਨਾ, ਉੱਪਰ ਹੈ ਨਾ, ਜ਼ਿਆਦਾ ਠੰਡੀ ਹਵਾ ਲੱਗਣ ਡਈ ਸੀਗੀ।
ਇੱਥੇ ਤਾਂ ਫਿਰ ਇਹਨਾਂ ਕਰਕੇ।
ਹਾਂ। ਉੱਤੇ ਚੱਲਦੇ ਆ।
ਦਾਦੀ ਵੀ ਆਣ ਲੱਗੀ ਆ ਕੋਠੇ ਤੇ।
ਹਾਂ।
ਮੰਨੀ ਦੀ ਮੰਮੀ, ਉੱਤੇ ਚੱਲਦੇ।
ਮੈਂ ਕਿਹਾ ਥੋੜੀ ਦੇਰ ਚਲੋ ਕੋਠੇ ਚੱਲਦੇ ਆ, ਫਿਰ ਮੁੜ ਕੇ ਦੇ ਥੱਲੇ ਹਨੇਰਾ ਸੀਣਾ ਕਿੱਥੋਂ, ਬੱਲਬ ਹੀ ਨਹੀਂ ਜਗਦਾ ਉਹ।
ਹਾਂਜੀ, ਮੀਂਹ ਪੈਂਦਾ ਥੋੜਾ ਥੋੜਾ।
ਹਾਏ, ਹਵਾ ਕਿੰਨੀ ਸੋਹਣੀ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਬਹੁਤ ਸੋਹਣੀ, ਹਾਂ। ਹਾਂਜੀ, ਫਿਰ ਮਿਲਦੇ ਆ।
ਕਰਦੇ ਆ ਬਲੌਗ the and. ਜੇ ਹੋਰ ਕੁਝ ਕਰਾਂਗੇ। ਦੇਖੋ ਜੀ, ਡੇਲੀ ਰੂਟੀਨ ਦੇ ਕੰਮ ਤਾਂ ਆਹੀ ਆ।
ਹਾਂ।
ਕਿਤੇ ਬਾਹਰ ਜਾਈਏ ਤੇ ਅਸੀਂ ਬਣਾਈਏ।
ਇੱਧਰ ਦਾਦੀ ਵੀ ਆ ਗਏ।
ਦਾਦੀ ਆ ਗਈ। ਚੱਲ ਲੈ ਕੇ ਕੁਰਸੀ, ਚੱਲ।
ਚਲੋ।
ਜੀ, ਹੁਣ ਲੱਗੇ ਆ ਜੀ ਆਪਾਂ ਰੋਟੀ ਖਾਣ। ਤੇ ਲਓ ਜੀ, ਇੱਧਰ ਸਮਾਨ ਆ ਰਿਹਾ ਸਾਰਾ ਅੰਦਰ।
ਹਾਂਜੀ, ਕਿੱਦਾਂ ਜੀ?
ਪੱਲੂ ਨੂੰ ਦਾਲ ਦੇਵਾਂ।
ਲਓ ਜੀ, ਪੱਲੂ ਤੂੰ ਇੱਧਰ ਬਹਿ ਖਾਣੀ ਆ, ਵਿੱਚ ਬਹਿ ਖਾਇਆ ਕਰਦਾ ਆ। ਖੀਰਾ ਕਿੱਦਾਂ ਖਾਣ ਡਈ ਆ? ਹੈ, ਖੀਰਾ ਤੇ ਕਿੱਦਾਂ ਖਾਣ ਡਈ ਆ? ਲਓ ਜੀ।
ਨਹੀਂ, ਚਾਰ ਸੁੱਕੇ, ਬਾਕੀ ਸਾਰੇ ਕੁੱਤਰੇ।
ਆ ਲੈ ਪਲਕ ਹੀ ਲੈ ਜਾ, ਪਲਕ ਦੀ ਆ ਲੈ।
ਲਓ ਜੀ, ਦਾਲ, ਪਨੀਰ ਦੀ ਥੋੜੀ ਜੀ ਸਬਜ਼ੀ ਤੇ ਅਚਾਰ ਲੈ ਆਓ ਤੇ ਪਿਆਜ਼।
ਅਚਾਰ ਦਾ ਡੱਬਾ ਹੀ ਚੱਕ ਲਿਆ। ਕੱਢ ਲੈ।
ਚਲੋ ਠੀਕ ਆ ਜੀ, ਮਿਲਦੇ ਆ ਜੀ।
ਨਾਲੇ ਇੱਕ ਚਮਚ ਲੈ ਪੁੱਤ।
ਰੋਟੀ ਖਾ ਕੇ ਰਾਤ ਦੀ ਫਿਰ ਮਿਲਦੇ ਆ ਜੀ, ਫਿਰ ਕਰਦੇ ਆ ਜੀ ਬਲੌਗ the and ਆਪਾਂ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ, ਫਿਰ ਕਰਦੇ ਆ ਜੀ ਐਂਡ। ਲਓ ਜੀ, ਟਾਈਮ ਹੋ ਗਿਆ ਜੀ 10 ਤੇ ਆਪਾਂ ਲੱਗੇ ਆ ਜੀ ਬਲੌਗ ਦਾ ਹੁਣ ਕਰਨ ਐਂਡ।
ਸਾਰੇ ਦਿਨ ਚ ਘੁੰਮ ਘੁੰਮ ਕੇ ਸਾਡੀ ਹੋ ਗਈ ਬਸ।
ਤੇ ਆਹ ਕੁੜੀ ਸਾਡੀ ਖਾਣ ਲੱਗ ਪਈ ਹੁਣ ਰੋਟੀ, ਦੁਪਹਿਰੇ ਵੀ ਖਾਧੀ ਤੇ ਅੱਗੇ ਅੱਗੇ ਖਾਂਦੀ ਨਹੀਂ ਸੀ ਨਾ, ਸਕੂਲੇ ਵੀ ਖਾਧੀ।
ਖਾਣ ਲੱਗ ਪਈ। ਸਕੂਲੇ ਖਾ ਜਾਂਦੀ ਸੀ ਟਿਫਨ, ਘਰ ਆ ਕੇ ਨਖਰੇ ਕਰਦੀ, ਮਨਪਸੰਦ ਸਬਜ਼ੀ ਆ ਤਾਂ ਖਾਣੀ ਆ।
ਹਾਂ, ਅੱਜ ਤਾਂ ਇਹਨੇ ਮਨਪਸੰਦ ਦੀ ਨਹੀਂ ਚੱਕਰ ਪਿਆ ਵੀ ਅੱਜ ਦੁਪਹਿਰੇ ਵੀ ਖਾ ਲਈ, ਰਾਤੀ ਵੀ ਖਾ ਲਈ ਤੇ ਹੁਣ ਇਸ ਖੁਸ਼ੀ 'ਚ ਲੈ ਕੇ ਆਏ ਆ ਜੀ ਚਾਕਲੇਟ, ਕਹਿੰਦੀ ਖਾਣੀ ਆ।
ਡਿਸਾਈਡ ਹੋਇਆ ਆ।
ਮੈਂ ਕਿਹਾ ਕੋਈ ਗੱਲ ਨਹੀਂ, ਚਾਕਲੇਟ ਮਿਲ ਜੇਗੀ।
ਆਲੂ ਸ਼ਿਮਲਾ ਮਿਰਚ ਦਾ ਡਿਸਾਈਡ ਹੋਇਆ ਆ।
ਆਲੂ ਮਿਰਚ ਸ਼ਿਮਲਾ ਮਿਰਚ ਦਾ ਦੇਖੋ ਜੀ, ਉਹਦੇ ਕੋਲ ਸਾਰੀਆਂ ਖਤਮ ਹੋਈਆਂ ਸੀਗੀਆਂ, ਆਹੀ ਮਿਲੀ ਆ, ਫੜ।
ਹੋਰ ਕੀ ਲੈ ਕੇ ਆਏ?
ਬਸ ਇਹੀ ਲਿਆਇਆ ਸਾਰਿਆਂ ਵਾਸਤੇ।
ਆਹ ਕਿਹੜੀ ਕੋਲ ਲੈ ਕੇ ਆਏ?
ਹੈ ਹੀ ਨਹੀਂ ਸੀ ਹੋਰ ਕੋਈ ਵੀ। ਉਹ ਪਿਘਲ ਜਾਣੀ ਆ ਪੁੱਤ ਇਹ।
ਕੋਈ ਨਾ ਦੀਦੀ।
ਲਓ ਜੀ।
ਭਰਾਵਾ ਫੜਾਓ ਯਾਰ, ਸਨੈਪ ਪਾਣੀ।
ਫੋਨ ਕਰ ਉਹਨੂੰ ਰੂਬਲ ਨੂੰ।
ਦਾਦੀ ਖੋਲ ਖੋਲੀ ਉਹਨਾਂ ਨੂੰ।
ਲਓ, ਤੁਸੀਂ ਵੀ ਲਓ।
ਕੋਈ ਨਹੀਂ, ਆ ਦੇਖੋ ਤਾਂ ਸਨੈਪ ਪਾਣੀ ਰੂਬਲ।
ਉਹਨੂੰ ਸੁਣਨਾ ਹੀ ਨਹੀਂਗਾ, ਕੰਨਾਂ ਨੂੰ ਉਹਨੇ ਹੈੱਡਫੋਨ ਲਾਏ ਹੋਣੇ ਆ।
ਤੇ ਫੋਨ ਕਰ।
ਤੇ ਲਓ ਜੀ, ਇੱਧਰ ਹੁਣ ਸਨੈਪ ਆਊਗੀ ਪਹਿਲਾਂ, ਸਨੈਪ ਪਾਏ ਬਗੈਰ ਇਹਨਾਂ ਨੇ ਖਾਣੀ ਨਹੀਂ ਹੈਗੀ। ਤੇ ਚਲੋ ਆਪਾਂ ਕਰਦੇ ਹਾਂ ਜੀ ਬਲੌਗ the and.
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਉਹ ਪਤਾ ਜੀ, ਸਾਰੀ ਜਿਹੜੀ ਥੱਕ ਜਾਂਦੇ ਆ, ਆਵਾਜ਼ ਵੀ ਥਥਲਾਉਣ ਲੱਗ ਪੈਂਦੀ ਆ।
ਰੂਬੈਲ ਕਿੱਥੇ ਹੈ?
ਚਲੋ ਜੀ, ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ। ਲਓ ਜੀ, ਇੱਧਰ ਆਈਸਕ੍ਰੀਮ।
ਤੈਨੂੰ ਕਹਿੰਦੇ ਨਹੀਂ, ਫੋਨ ਕਰ।
ਮੈਂ ਆਪਣੀ
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.